ਅਰਦਾਸ। ਅਰਦਾਸ ਸਿਦਕ ਦੇ ਅਭਿਆਸ ਦਾ ਪ੍ਰਮੁੱਖ ਸਾਧਨ ਹੈ। ਇਸ ਵਿੱਚ ਜੁੜਨਾ, ਆਪਣੇ ਰੱਬ ਦੇ ਹਜ਼ੂਰ ਹਾਜ਼ਰ ਹੋ ਕੇ ਆਤਮ ਸਮਰਪਣ ਕਰਨਾ ਤੇ ਉਸ ਦੀ ਰਹਿਮਤ ਨੂੰ ਆਪਣੀ ਜ਼ਿੰਦਗੀ ਵਿੱਚ ਆਮੰਤਰਿਤ ਕਰਨਾ। ਜਦੋਂ ਉਹ ਜ਼ਿੰਦਗੀ ਵਿੱਚ ਆ ਜਾਵੇ ਤਾਂ ਹਉਮੈ ਤੇ ਉਸ ਦੇ ਪਰਿਵਾਰ ਦਾ ਜੋੜਿਆ ਸਾਰਾ ਕੂੜਾ ਹੁੰਝਿਆ ਜਾਂਦਾ ਹੈ। ਅਰਦਾਸ ਵਿੱਚ ਦੋ ਭਾਵ ਪ੍ਰਮੁੱਖ ਹੁੰਦੇ ਹਨ, ਇੱਕ ਵਾਹਿਗੁਰੂ ਦੀ ਬਖਸ਼ੰਦਗੀ ਦਾ ਤੇ ਦੂਜਾ ਆਪਣੀ ਗੁਨਾਹਗਾਰੀ ਦਾ। ਹਰ ਗੁਨਾਹ ਦਾ ਆਦਿ ਹਉਮੈ ਤੋਂ ਹੁੰਦਾ ਹੈ। ਜੇਕਰ ਹਉਮੈ ਨਾ ਹੋਵੇ ਤਾਂ ਅਪਰਾਧ ਹੋ ਹੀ ਨਹੀਂ ਸਕਦਾ, ਤੇ ਜੇ ਪਾਪਾਂ ਨੂੰ ਬਖਸ਼ਣਹਾਰਾ ਕੋਈ ਨਾ ਹੋਵੇ ਤਾਂ ਅਰਦਾਸ ਕਿਸ ਅੱਗੇ ਹੋਵੇ? ਇਸ ਲਈ ਅਰਦਾਸ ਉਸੇ ਅੱਗੇ ਵਾਜਬ ਹੁੰਦੀ ਹੈ ਜੋ ਅਸੰਖ ਖੱਤੇ ਖਿਨ ਬਖਸ਼ਣਹਾਰਾ। ਉਸ ਤੋਂ ਬਿਨਾਂ ਸੱਚਮੁੱਚ ਬਖਸ਼ਣਹਾਰਾ ਹੈ ਵੀ ਕਿਹੜਾ? ਨਾਨਕ ਅਵਰ ਨ ਸੂਝਈ ਹਰ ਬਿਨ ਬਖਸ਼ਣਹਾਰ। ਖਿਮਾ ਤਾਂ ਪਿਆਰਵਾਨ ਰੱਬ ਦਾ ਸਭ ਤੋਂ ਮੁੱਢਲਾ ਗੁਣ ਹੈ। ਬਖਸ਼ਣ ਲੱਗਿਆਂ ਉਹ ਦਾਤਾ ਬੜਾ ਉਦਾਰ ਤੇ ਬੜਾ ਦਇਆਵਾਨ ਹੁੰਦਾ ਹੈ। ਭਗਤ ਰਵਿਦਾਸ ਜੀ ਫਰਮਾਉਂਦੇ ਹਨ, ਜੋ ਪੈ ਹਮਨਾ ਪਾਪ ਕਰੰਤਾ ਅਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਜੇਕਰ ਆਪਣੀ ਸਦ ਗੁਨਾਹਗਾਰੀ ਦੀ ਸ਼ਰਮਿੰਦਗੀ ਦੇ ਅਹਿਸਾਸ ਨਾਲ ਸੱਚੀ ਨਿਮਰਤਾ ਮਨ ਵਿੱਚ ਲੈ ਕੇ ਉਸ ਅੱਗੇ ਖਿਮਾ ਦੀ ਝੋਲੀ ਅੱਡੀਏ ਤਾਂ ਉਹ ਕੰਠ ਲਾਏ ਅਵਗੁਣ ਸਭ ਮੇਟੇ ਦਿਆਲ ਪੁਰਖ ਬਖਸ਼ੰਦ। ਇਹੋ ਗੁਣ ਰੱਬ ਰੂਪ ਗੁਰੂ ਦਾ ਵੀ ਹੈ। ਉਹ ਨਿਰਵੈਰ ਪੁਰਖ ਵੀ ਬਖਸ਼ਣ ਲਈ ਸਦਾ ਤਤਪਰ ਰਹਿੰਦਾ ਹੈ। ਅਰਦਾਸ ਸਦਾ ਆਪਣੀ ਹੀਨਤਾ ਤੇ ਨੀਚਤਾ ਦੇ ਭਾਵ ਨਾਲ ਸੱਚੇ ਦਿਲੋਂ ਉਸ ਬਖਸ਼ਿੰਦ ਸਚਿਆਰੇ ਪ੍ਰਭੂ ਅੱਗੇ ਅਰਜ਼ੋਈ ਕਰਨੀ ਹੈ। ਸਭ ਤੋਂ ਪਹਿਲਾਂ ਆਪਣਾ ਅਭਿਮਾਨ ਤਿਆਗਣਾ ਤੇ ਦੀਨਤਾ ਨਾਲ ਮਾਲਕ ਦੀ ਸ਼ਰਨ ਲੋਚਣੀ ਬਣਦੀ ਹੈ। ਫੇਰ ਹੀ ਸੁਹਿਰਦ ਮਿੱਠੇ ਬਚਨਾਂ ਨਾਲ ਅਰਦਾਸ ਹੋ ਸਕਦੀ ਹੈ। ਅਰਦਾਸ ਤਾਂ ਆਪਾ ਤਿਆਗ ਕੇ ਹੀ ਹੋ ਸਕਦੀ ਹੈ। ਸੱਚੀ ਅਰਦਾਸ ਲਈ ਤਾਂ ਮਨ ਤਨ ਅਰਪਣਾ ਤੇ ਸਭ ਸਿਆਣਪਾਂ ਛੋੜਨੀਆਂ ਪੈਂਦੀਆਂ ਹਨ। ਫਿਰ ਜਦ ਇਹ ਅਰਦਾਸ ਕਰੀਏ, ਹੇ ਮਾਲਕ ਆ ਤੇ ਮੇਰੇ ਮਨ ਮੰਦਰ ਵਿੱਚ ਆ ਜਾ, ਤਾਂ ਉਸ ਦੀ ਆਮਦ ਲਈ ਹਉਮੈ ਨੂੰ ਭਸਮ ਹੋਣਾ ਪੈਂਦਾ ਹੈ।
ਸੁਨਨਾ ਪਿਆਰੇ ਇੱਕ ਬੇਨੰਤੀ ਮੇਰੀ, ਤੂੰ ਨਿਜ ਘਰ ਵਸਿਅੜਾ ਹੋ ਰੁਲ ਭਸਮੈ ਢੇਰੀ। ਇਉਂ ਅਰਦਾਸ ਹਉਮੈ ਨੂੰ ਨਿਵਾਰਨ ਦਾ ਅਤਿ ਸਫਲ ਸਾਧਨ ਹੈ, ਕਿਉਂਕਿ ਹਉਮੈ ਨੂੰ ਪਰੇ ਰੱਖੇ ਬਿਨਾਂ ਅਰਦਾਸ ਹੋ ਹੀ ਨਹੀਂ ਸਕਦੀ। ਭਾਵੇਂ ਇੱਕ ਛਿਨ ਲਈ ਵੀ ਸੱਚੇ ਦਿਲੋਂ ਅਰਦਾਸ ਕਰੀਏ, ਹਉਮੈ ਨੂੰ ਆਪਣੀ ਥਾਂ ਛੱਡਣੀ ਪੈਂਦੀ ਹੈ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।